ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਸੂਈਆਂ ਵੀਆਂ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣਾ ਬਾਈ ਤੁਹਾਡੇ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂ ਠੀਕ ਆ ਵੀਰ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਗੁਰਬਖਸ਼ ਸਿੰਘ, ਪਿੰਡ ਮੂੰ ਵੀਰੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਮਹਿਲ ਕਲਾਂ ਵੀਰੇ।
ਤਹਿਸੀਲ ਬਾਈ? ਮਹਿਲ ਕਲਾਂ, ਨੇੜੇ ਪਿੰਡ ਮੂਮ ਦੇ ਵਿੱਚ।
ਵੱਡਾ ਸੀਨੀਵਾਲ, ਛੋਟਾ ਸੀਨੀਵਾਲ, ਬਹਿਲਾਂ, ਧਨੇਰ, ਇਹ ਪਿੰਡ ਆ ਵੀਰੇ।
ਮੋਬਾਈਲ ਨੰਬਰ ਬੋਲ।
ਪਚਾਨਵੇਂ ਜ਼ੀਰੋ ਪੰਦਰਾਂ ਪੰਜਾਹ ਛੇ ਸੌ ਇੱਕੀ।
ਠੀਕ ਆ ਬਾਈ, ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਵੀਰੇ ਪਹਿਲਾ ਸੂਆ ਸੂਈ ਵੀ ਆ।
ਕਦੋਂ ਸੂਈ ਆ ਬਾਈ?
ਸੂਈ ਨੂੰ ਹੋ ਗਏ ਵੀਰੇ ਤਿੰਨ ਸਾਢੇ ਤਿੰਨ ਮਹੀਨੇ।
ਬੱਚਾ ਹੈਗਾ ਬਾਈ?
ਨਹੀਂ, ਬੱਚਾ ਐਕਸਪਾਇਰ ਆ ਵੀਰੇ।
ਦੁੱਧ ਕਿੰਨਾ ਹੁਣ ਨੈਟ?
ਦੁੱਧ ਵੀਰੇ ਥੱਲੇ ਨੌਂ ਲੀਟਰ ਆ ਹੁਣ।
ਭਾਵੇਂ ਦੋ ਡੰਗ ਚੋਲੇ ਬਾਈ?
ਹਾਂ ਵੀਰੇ, ਚਾਹੇ ਚਾਰ ਡੰਗ ਚੋਲੇ ਆ।
ਠੀਕ ਆ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਦ ਫੁੱਲ ਆ, ਰਾਜੀ ਫੁੱਲ ਆ, ਪ੍ਰਿੰਟ ਬਹੁਤ ਚੰਗਾ, ਥਣ ਵਗੈਰਾ ਵੀ ਨੇੜੇ ਤੋਂ ਚੈੱਕ ਕਰਵਾਵਾਂਗੇ। ਫੇਸ ਬੜਾ ਚੰਗਾ, ਸਮੀ ਬਲੀ ਬਹੁਤ ਆਣਾ ਬੈੜ ਬਾਈ।
ਹਾਂ ਵੀਰੇ, ਹਾਂ ਹਾਂ ਹਾਂ।
ਹੂੰ ਤੋਰਾ ਤਾਰਾ ਚੰਗਾ, ਕੱਦ ਫੁੱਲ ਆ, ਵਜਨ ਵਜਨ ਬਹੁਤ ਆ ਬਾਈ ਬੈੜ ਚ। ਫੇਸ ਬੜਾ ਪਿਆਰਾ, ਰੰਗ ਰੂਪ ਬਹੁਤ ਚੰਗਾ ਬੈੜ ਦਾ, ਸੁਨੱਖੀ ਆ ਬੈੜ, ਤੋਰਾ ਤਾਰਾ ਵੀ ਚੰਗਾ। ਮੁੱਲ ਕੀ ਇਹਦਾ ਜਾਇਜ਼ ਆ?
ਮੁੱਲ ਵੀਰੇ ਤੀਹ ਹਜ਼ਾਰ ਦੀ ਦੇ ਦਾਂਗੇ ਵੈੜ।
ਕਿੰਨੇ ਦੀ ਬਾਈ?
ਤੀਹ ਹਜ਼ਾਰ ਦੀ ਦੇ ਦਾਂਗੇ ਵੀਰੇ।
ਤੀਹ ਹਜ਼ਾਰ ਦੀ।
ਹਾਂ ਵੀਰੇ, ਚਲੋ ਮਾਣ ਤਾਣ ਕਰ ਦਾਂਗੇ ਥੋੜਾ ਬਹੁਤਾ।
ਮਾਨਤਾਨ ਹੋ ਜੂ? ਤੀਹ ਹਜ਼ਾਰ ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜੇ ਹੋਵੇ। ਆਰਡਰ ਬਾਈ ਨੇੜੇ ਤੋਂ ਚੈੱਕ ਕਰੋ, ਥਣ ਥਣ ਚੰਗਾ ਲੱਗਿਆ।
ਟੀਕਾ ਵੀ ਭਰਾਇਆ ਵਾ ਵੀਰੇ ਇਹਨੂੰ।
ਠੀਕ ਆ ਬਾਈ।
ਹਾਂ ਵੀਰੇ।
ਅੱਗੇ ਬਾਈ ਦੋ ਨੰਬਰ ਤੇ ਕਿਹੜਾ ਸੂਆ?
ਇਹ ਵੀਰੇ ਦੂਜਾ ਸੂਆ ਵੈੜ ਆ।
ਕਿੰਨਾ ਟਾਈਮ ਹੋ ਗਿਆ ਸੂਈ?
ਇਹਨੂੰ ਵੀ ਤਿੰਨ ਕੁ ਮਹੀਨੇ ਹੋਏ ਆ ਵੀਰੇ।
ਠੀਕ ਆ ਬਾਈ, ਦੁੱਧ ਕਿੰਨਾ ਨੈਟ ਹੋ?
ਦੁੱਧ ਦੇ ਥੱਲੇ ਬਾਰਾਂ ਲੀਟਰ ਆ ਵੀਰੇ।
ਠੀਕ ਆ ਬਾਈ, ਆ ਥਣ ਵਗੈਰਾ ਨੇੜੇ ਤੋਂ ਚੈੱਕ ਕਰਵਾਉਣੇ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ। ਪਿਛਾਂਹ ਤੋਂ ਵੀ ਆਰਡਰ ਦਿਖਾ ਨੇ ਬਾਈ। ਤੇ ਜਿਹੜਾ ਟਾਈਮ ਆ ਬਾਈ ਉਹ ਮੰਨ ਕੇ ਚੱਲੋ ਤੁਸੀਂ ਤਿੰਨ ਕੁ ਦਾ ਟਾਈਮ ਹੋਊਗਾ ਨਾ?
ਹਾਂ ਵੀਰੇ, ਹਾਂ, ਤਿੰਨ ਕੁ ਦਾ ਟਾਈਮ ਹੈ।
ਹਾਂ, ਤਿੰਨ ਕੁ ਦਾ ਟਾਈਮ ਆ, ਸ਼ਾਮ ਤੱਕ ਆਰਡਰ ਵਧੀਆ ਤਿਆਰ ਕਰ ਲੂ। ਖੋਲ ਦੋ ਬਈ, ਤੋਰ ਕੇ ਦਿਖਾ ਦੇ। ਫੁੱਲ ਕੱਦ ਆ, ਚਮਕ ਚੰਗੀ ਆ, ਰੰਗ ਰੂਪ ਚੰਗਾ, ਫੇਸ ਬੜਾ ਪਿਆਰਾ ਕਰਮ ਵਾਲੀ ਦਾ, ਬੋਦੀ ਬਾਦੀ ਚੰਗੀ ਆ, ਸੁਨੱਖ ਪੁਣਾ ਬੈਡ ਦੇ ਵਿੱਚ ਚੰਗਾ ਹੈਗਾ ਬਾਈ। ਬਾਕੀ ਤੋਰਾ ਤਾਰਾ ਚੈੱਕ ਕਰ ਲਓ, ਰਾਜੀ ਰੂਜੀ ਚੰਗੀ ਆ। ਕੀ ਮੁੱਲ ਇਹਦਾ ਜਾਇਜ਼?
ਬਸ ਵੀਰੇ ਇਹ ਵੀ ਤੀਹ ਹਜ਼ਾਰ ਦੀ ਦੇ ਦਾਂਗੇ।
ਮਾਨਤਾਨ ਹੋ ਜੂ?
ਚਲੋ ਮਾੜਾ ਮੋਟਾ ਵੀਰੇ ਕਰ ਦਾਂਗੇ।
ਤੀਹ ਹਜ਼ਾਰ ਰੁਪਿਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚ ਉਹ ਮਾਨਤਾਨ ਜ਼ਰੂਰ ਹੋ ਜੂ। ਜੇ ਕੋਈ ਜੋੜਾ ਇਕੱਠਾ ਲਵੇ ਚੰਗਾ ਮਾਨਤਾਨ ਕਰੋਗੇ ਜੀ?
ਹਾਂ ਕਰ ਦਾਂਗੇ ਵੀਰੇ, ਕੋਈ ਗੱਲ ਨੀ।
ਠੀਕ ਆ ਬਾਈ, ਜੇ ਕੋਈ ਜੋੜਾ ਇਕੱਠਾ ਲਊਗਾ ਬਾਈ ਕਹਿੰਦਾ ਚੰਗਾ ਮਾਨਤਾਨ ਕਰ ਦਿਆਂਗੇ। ਕਿਸੇ ਵੀਰ ਨੂੰ ਬਾਈ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।